ਰੇਲ ਰੋਕਣ ਦਾ ਆ ਗਿਆ ਸੀਗਾ ਐਲਾਨ। ਇਹ ਤੋਂ ਅਗਾਂਹ ਹੋਰ ਵੀ ਜਥੇਬੰਦੀਆਂ ਦੇ ਮੈਂ ਪੁਸ਼ਟੀ ਕਰਕੇ ਦੱਸੂਗਾ ਰੇਲਾਂ ਜਾਮ ਕਰਨ ਦੀ ਜਿਹੜੀ ਹਮਾਇਤ ਵਿੱਚ, ਸੋ ਚੰਗੀ ਗੱਲ ਵਾ।
ਲੱਖੋਵਾਲ ਕਰ ਲੱਖੋਵਾਲ ਕਰ।
ਹਾਂ, ਸੋ ਇਸ ਕਰਕੇ ਇਹ ਵੀ ਧੰਨਵਾਦ ਕਰਦੇ ਅਸੀਂ ਉਹਨਾਂ ਦਾ। ਇਹ ਤੋਂ ਗਾਹਾਂ ਐਸ ਜੀ ਪੀ ਸੀ ਨੇ ਲੰਗਰ ਦੀ ਸੇਵਾ ਲਈ ਹੋਈ ਆ। ਉਹਨਾਂ ਦੇ ਪ੍ਰਧਾਨ ਸਾਹਿਬ ਨੇ ਕਿਹਾ ਸੀ ਕਿ ਕਿਸਾਨ ਜਿੱਥੇ ਜਿੱਥੇ ਕਹਿਣਗੇ ਅਸੀਂ ਲੰਗਰ ਤੇ ਸਟੇਸ਼ਨ ਤੇ ਵੀ ਲੰਗਰ ਪਹੁੰਚਾਉਣਗੇ, ਦੇਵੀਦਾਸਪੁਰੇ, ਬਿਆਸ ਵੀ, ਹੋਰਨਾਂ ਥਾਵਾਂ ਤੇ ਵੀ। ਅਸੀਂ ਉਹਨਾਂ ਦੇ ਵੀ ਧੰਨਵਾਦ ਕਰਦੇ ਹਾਂ। ਤੁਹਾਨੂੰ ਪਤਾ ਵਾ ਇਹ ਮੋਰਚਾ ਤਿੰਨ ਸੌ ਦਸ ਦਿਨ ਵਿੱਚ ਜਾਰੀ ਆ ਸਾਡਾ, ਔਰ ਜਿਹੜਾ ਮਰਨ ਵਰਤ ਆ ਡੱਲੇਵਾਲ ਸਾਹਿਬ ਦਾ, ਉਹ ਜਿਹੜਾ ਵਾ ਉਹ ਲਗਭਗ ਆਪਣਾ ਇਹ ਤੇਈਵੇਂ ਦਿਨ ਵਿੱਚ ਦਾਖਲ ਹੋ ਗਿਆ।
ਤੇਈ ਤੇਈ।
ਇਹ ਮੇਨ ਦਿੱਲੀ ਲਾਈਨ ਇਧਰੋਂ ਜਦੋਂ ਮੈਂ ਹੱਥ ਕਰ ਰਿਹਾ, ਇਹ ਅੰਮ੍ਰਿਤਸਰ ਦਾ ਇਹ ਏਰੀਆ ਵਾ, ਔਰ ਇਧਰਲੇ ਪਾਸੇ ਦਿੱਲੀ ਚੱਲ ਰਹੀ ਜਿਹੜੀ ਮੇਨ ਰੇਲ ਲਾਈਨ ਪੰਜਾਬ ਦੀ ਆ। ਇਹ ਦੇਵੀਦਾਸਪੁਰਾ ਪਿੰਡ ਲਗਭਗ ਇਹਦੇ ਨਾਲ ਕਿਲੋ ਡੇਢ ਕਿਲੋਮੀਟਰ ਤੇ ਮੇਨ ਸੜਕ ਹੈਗੀ ਆ ਜਿਹੜੀ ਇੱਥੋਂ ਦਿੱਲੀ ਨੂੰ ਜੋੜਦੀ ਆ, ਜਿਹੜੀ ਸ਼ੰਭੂ ਨੂੰ ਜਾਂਦੀ ਆ, ਮੇਨ ਹਾਈਵੇ ਜਿਹੜਾ ਵਾ ਇੱਕ ਨੰਬਰ ਵੱਜਦਾ ਉਹ। ਇਹਦੇ ਨਾਲ ਕਸਬਾ ਹੈਗਾ ਜੰਡਿਆਲਾ ਗੁਰੂ, ਜਿਹੜਾ ਇੱਥੋਂ ਦੋ ਕਿਲੋਮੀਟਰ ਦੂਰੀ ਤੇ ਹੈਗਾ ਜੰਡਿਆਲਾ ਗੁਰੂ। ਔਰ ਜੰਡਿਆਲਾ ਗੁਰੂ ਜਿਹੜਾ ਅੰਮ੍ਰਿਤਸਰ ਤੋਂ ਤਕਰੀਬਨ ਦਸ ਬਾਰਾਂ ਕਿਲੋਮੀਟਰ ਦੂਰ ਤੇ ਹੈਗਾ। ਤੇ ਇਹ ਮੇਨ ਮੇਨ ਤੇ ਇੱਥੇ ਇਹਦੇ ਤੇ ਹੀ ਅੰਮ੍ਰਿਤਸਰ ਬਿਆਸ ਦੇ ਵਿੱਚ ਪ੍ਰਬੰਧ ਹੈਗਾ ਜੋ ਮੈਨੂੰ ਚੇਤਾ। ਗੁਰਦਾਸਪੁਰ ਵਿੱਚ ਤਿੰਨਾਂ ਥਾਂ, ਫਤਿਹਗੜ੍ਹ ਚੂੜੀਆਂ, ਬਟਾਲਾ, ਕਾਦੀਆਂ ਇਹ ਹੈਗੇ ਆ। ਤਰਨਤਾਰਨ ਦੇ ਵਿੱਚ ਤਰਨਤਾਰਨ ਸਟੇਸ਼ਨ, ਖੇਮਕਰਨ, ਪੱਟੀ ਜਿਹੜੇ ਮੇਰੇ ਦਿਮਾਗ 'ਚ ਹੀ ਹੈਗੇ ਆ। ਜਲੰਧਰ, ਜਲੰਧਰ ਕੈਂਟ ਹੈਗਾ ਵਾ। ਕਪੂਰਥਲਾ ਵੀ ਤਿੰਨ ਚਾਰ ਥਾਵਾਂ ਤੇ ਹੈਗਾ, ਲੋਹੀਆਂ ਹੈਗਾ ਵਾ, ਹਮੀਰਾ ਹੈਗਾ ਵਾ ਤੁਹਾਡਾ, ਔਰ ਹੋਰ ਦੋ ਥਾਵਾਂ ਹੈਗੀਆਂ ਜਿਨ੍ਹਾਂ ਥਾਵਾਂ ਤੇ ਇਹ ਸੁਲਤਾਨਪੁਰ ਲੋਧੀ ਹੈਗਾ ਉੱਥੇ, ਠੀਕ ਆ, ਫਗਵਾੜਾ, ਚਾਰ ਥਾਵਾਂ ਕਰੈਕਟ ਚੇਤਾ ਕਰ ਲਈਆਂ। ਇਹ ਤੋਂ ਅਗਾਂਹ ਹੁਸ਼ਿਆਰਪੁਰ ਦੇ ਵਿੱਚ ਵੀ ਚਾਰ ਪੰਜ ਥਾਵਾਂ ਤੇ, ਦਸੂਆ, ਮੁਕੇਰੀਆਂ, ਟਾਂਡਾ, ਹੁਸ਼ਿਆਰਪੁਰ, ਉਹ ਹੋਰ ਥਾਵਾਂ ਤੇ ਇੱਕ ਦੋ ਥਾਵਾਂ ਹੋਰ ਨੇ, ਜਾਂ ਪੰਜ ਥਾਵਾਂ ਤੇ ਹੁਸ਼ਿਆਰਪੁਰ ਦੇ ਵਿੱਚ ਪ੍ਰੋਗਰਾਮ ਹੈਗਾ। ਨਵੇਂ ਸ਼ਹਿਰ ਦੇ ਵਿੱਚ ਵੀ ਇੱਕ ਥਾਂ ਤੇ ਸਾਡਾ ਪ੍ਰੋਗਰਾਮ ਹੈਗਾ। ਇਸ ਤਰ੍ਹਾਂ ਨਾਲ ਰੋਪੜ ਦੇ ਵਿੱਚ ਵੀ, ਰੋਪੜ ਤੇ ਨੰਗਲ ਡੈਮ ਵਾਲੇ ਪਾਸੋਂ ਮੈਨੂੰ ਫੋਨ ਆਇਆ ਸੀਗਾ, ਉੱਥੇ ਵੀ। ਮੁਹਾਲੀ 'ਚ ਵੀ ਹੈਗਾ ਦੋ ਥਾਵਾਂ ਤੇ, ਮੁਹਾਲੀ ਸਟੇਸ਼ਨ ਤੇ ਇੱਕ ਪਿੰਡ ਹੈਗਾ ਵਾ ਉੱਥੇ ਹੈਗਾ। ਪਟਿਆਲੇ ਦੇ ਵਿੱਚ ਸ਼ੰਭੂ ਬਾਰਡਰ, ਠੀਕ ਹੈ ਜੀ। ਇਹ ਤੋਂ ਗਾਹਾਂ ਦੋ ਥਾਵਾਂ ਤੇ ਹੋਰ ਪ੍ਰੋਗਰਾਮ ਹੈਗਾ ਵਾ ਜਿੱਥੇ ਅਸੀਂ ਕਰ ਰਹੇ ਹੈਗੇ। ਇਸ ਤਰੀਕੇ ਨਾਲ ਪੂਰੇ ਪੰਜਾਬ ਦੇ ਤੇਈ ਦੇ ਤੇਈ ਜ਼ਿਲ੍ਹਿਆਂ ਵਿੱਚ ਜਿਹੜੇ ਪ੍ਰੋਗਰਾਮ ਹੋ ਰਹੇ ਆ ਦੋਵਾਂ ਫੋਰਮਾਂ ਵੱਲੋਂ। ਹਾਂਜੀ, ਤੁਸੀਂ ਲਾਗੋਂ ਦੀ ਰੇਲ ਲੰਘਦੀ ਦੇਖੀ ਹੈਗੀ ਆ। ਤੋਂ ਦੋਵਾਂ ਫੋਰਮਾਂ ਵੱਲੋਂ, ਐਸਕੇਐਮ ਨਾਨ ਪੋਲੀਟੀਕਲ ਤੇ ਕੈਮ ਵੱਲੋਂ ਲਗਭਗ ਸੈਂਕੜੇ ਥਾਵਾਂ ਤੇ, ਬਵੰਜਾ ਤਰਵੰਜਾ ਥਾਂ ਤੇ ਮੈਂ ਪੁਸ਼ਟੀ ਕਰ ਦਿੱਤੀ ਹੈਗੀ ਆ, ਸੈਂਕੜੇ ਥਾਵਾਂ ਦੇ ਨੇੜੇ ਤੇ ਆਪ ਮੁਹਾਰੇ ਪਤਾ ਨਹੀਂ ਕਿੰਨੇ ਕੁ ਥਾਵਾਂ ਤੇ ਹੋਣੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਜਿਹੜੀਆਂ ਨਗਰਾਂ ਦੀਆਂ ਪੰਚਾਇਤਾਂ ਨੇ, ਸਾਡੇ ਯੂਥ ਕਲੱਬ ਆ, ਸਾਰਿਆਂ ਨੂੰ ਬੇਨਤੀ ਆ ਵੱਧ ਤੋਂ ਵੱਧ ਗਿਣਤੀ ਵਿੱਚ ਜਿਹੜਾ ਵਾ ਉਹ ਅੱਜ ਦਾ ਪ੍ਰੋਗਰਾਮ ਬਾਰਾਂ ਤੋਂ ਤਿੰਨ ਵਜੇ, ਜਿੱਦਾਂ ਸਾਡਾ ਨਾ ਪਲੇਟਫਾਰਮ ਮੈਂ ਦਿਖਾਦਾ, ਪਲੇਟਫਾਰਮ ਇੱਥੇ ਆ ਫਾਟਕ ਵਾਲਾ ਭਾਈ ਹੈਗਾ, ਇਹਨੂੰ ਫਾਟਕ ਵੇਖੀਦਾ, ਇਹਨਾਂ ਦੀ ਸਾਰੀ ਲਾਈਨ ਜੁੜੀ ਹੁੰਦੀ ਆ, ਝੱਟ ਇਨਫੋਰਮੇਸ਼ਨ ਦਿੱਲੀ ਤੱਕ ਇਹ ਰੇਲਵੇ ਨੂੰ ਦੇ ਦਿੰਦੇ ਆ ਇੱਥੋਂ ਤੱਕ। ਔਰ ਜਿੱਥੇ ਰੇਲ ਸਟੇਸ਼ਨ ਹੋਵੇ ਤੇ ਰੇਲ ਫਾਟਕ ਹੋਵੇ, ਉੱਥੇ ਹੀ ਆਪਾਂ ਰੇਲ ਤੇ ਚੜ੍ਹਨਾ ਹੈਗਾ। ਜੇ ਹੋਰ ਕਿਤੇ ਚੜ੍ਹ ਜਾਂਦੇ ਆ ਤੇ ਉਹ ਫਿਰ ਹਾਦਸਾ ਹੋਣ ਦਾ ਖਤਰਾ ਹੈਗਾ। ਤੋ ਰੇਲ ਫਾਟਕ ਤੇ ਤੇ ਰੇਲ ਸਟੇਸ਼ਨ ਤੇ ਚੜ੍ਹਨਾ, ਦੋਵਾਂ ਥਾਵਾਂ ਤੇ ਵੇਖ ਕੇ ਚੜ੍ਹਨਾ ਹੈਗਾ। ਇਸ ਕਰਕੇ ਜਿਹੜਾ ਵਾ ਉਹ ਜਿਹੜਾ ਵੱਧ ਤੋਂ ਵੱਧ ਸੰਖਿਆ ਵਿੱਚ ਜਿਹੜਾ ਵਾ ਉਹ ਅੱਜ ਕਰੋੜਾਂ ਲੋਕ, ਕਰੋੜਾਂ ਪੰਜਾਬੀ ਨੇ, ਲੱਖਾਂ ਕਿਸਾਨ ਮਜ਼ਦੂਰ, ਖਾਸ ਕਰਕੇ ਮਾਤਾਵਾਂ, ਭੈਣਾਂ, ਨੌਜਵਾਨ ਔਰ ਬਹੁਤ ਵੱਡੇ ਪੱਧਰ ਤੇ ਗਾਇਕ ਅੰਦੋਲਨ ਦੀ ਸਪੋਰਟ ਵਿੱਚ ਆਏ ਪੰਜਾਬ ਦੇ। ਧੰਨਵਾਦੀ ਹਾਂ ਮੈਂ ਉਹਨਾਂ ਦਾ। ਸਿੰਘ ਸਾਹਿਬ ਪਹੁੰਚੇ ਕੱਲ ਖਨੌਰੀ ਬਾਰਡਰ ਤੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਧਾਰਮਿਕ ਪ੍ਰਚਾਰਕ ਜਿੰਨੇ ਸਾਡੇ ਕਥਾਵਾਚਕ ਆ, ਕੀਰਤਨੀਏ ਆ, ਰਾਗੀ ਆ, ਢਾਡੀ ਆ, ਸਾਰੇ ਸਾਡੀ ਉਹ ਕਿਸਾਨ ਮਜ਼ਦੂਰ ਅੰਦੋਲਨ ਦੀ ਹਮਾਇਤ ਵਿੱਚ ਆਏ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਬਹੁਤ ਸਾਰਾ ਬੁੱਧੀਜੀਵੀ ਵੀਰ ਹਮਾਇਤ ਕਰ ਰਿਹਾ, ਪੱਤਰਕਾਰ ਭਾਈਚਾਰਾ ਨੈਸ਼ਨਲ ਮੀਡੀਆ ਤੋਂ ਲੈ ਕੇ ਕੋਈ ਇੱਕ ਅੱਧਾ ਗੋਦੀ ਮੀਡੀਆ ਨੂੰ ਛੱਡ ਕੇ ਜਿਹਨੂੰ ਪਾੜਨ ਤੇ ਕਿਸਾਨਾਂ ਨੂੰ ਇਕੱਲੇ ਉਹਨਾਂ ਦੀਆਂ ਖਬਰਾਂ ਚਲਾਉਣ ਤੇ, ਬਾਕੀ ਤਾਂ ਬਾਈ ਸਾਰੇ ਤਕੜੇ ਹੋ ਕੇ ਜਿਹੜੇ ਆ ਉਹ ਲੱਗੇ ਹੋਏ ਆ। ਸੋ ਇਸ ਕਰਕੇ ਭਰਾਓ, ਸਭ ਤੋਂ ਵੱਡਾ ਅੰਦੋਲਨ ਨੂੰ ਅੰਦੋਲਨ ਦਾ ਧਿਆਨ ਡਿਵਰਟ ਕਰ ਲਈ, ਧਿਆਨ ਨਾਲ ਸੁਣਿਓ ਮੇਰੀ ਗੱਲ। ਅੱਜ ਦੇਖੋ ਨਾ, ਪ੍ਰੈਸ ਦੀ ਸਪੇਸ ਖਾਣ ਲਈ ਭਗਵੰਤ ਮਾਨ ਸਪੈਸ਼ਲ ਪੰਜ ਥੇਦਾਵਾਂ ਦੇ ਦੌਰੇ ਤੇ ਗਿਆ ਵੀ ਅੱਜ ਜਾ ਕੇ ਮੈਂ ਜਾ ਕੇ ਸੰਬੋਧਿਤ ਕਰਾਂ ਵੋਟਾਂ ਵਾਸਤੇ। ਠੀਕ ਹੈ ਜੀ, ਇਹ ਕੱਲ ਨੂੰ ਇਹਨੇ ਕਹਿਣਾ ਮੈਂ ਕਿਸਾਨ ਦਾ ਪੁੱਤ ਹਾਂ, ਮਾਸਟਰ ਦਾ ਮੁੰਡਾ ਵਾਂ, ਮੈਨੂੰ ਪਤਾ ਮੇਰੀ ਦਸ ਕਿੱਲੇ ਪੈਲੀ ਹੀ ਜ਼ਮੀਨ ਕਿੱਦਾਂ ਵਾਹੀਦੀ ਆ। ਅੱਜ ਪ੍ਰੈਸ ਦੀ ਸਪੇਸ ਨੂੰ ਡਾਊਨ ਕਰਨ ਲਈ ਜਿਹੜਾ ਵਾ ਇਹ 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 ਜਿਹੜਾ ਅੱਜ ਉਹ ਜਾ ਰਿਹਾ ਹੈਗਾ, ਬੜਾ ਜ਼ੋਰ ਲੱਗਾ। ਭਾਰਤ ਦੀਆਂ ਏਜੰਸੀਆਂ ਪੰਜਾਬ ਦੀਆਂ ਲੱਗੀਆਂ ਹੋਈਆਂ ਨੇ ਵੀ ਇਸ ਅੰਦੋਲਨ ਦਾ ਧਿਆਨ ਦੂਜੇ ਬੰਨੇ। ਤੁਸੀਂ ਦੇਖੋਗੇ ਕਈ ਥਾਵਾਂ ਤੇ ਧਮਾਕਿਆਂ ਦੀਆਂ ਤੁਹਾਨੂੰ ਚੀਜ਼ਾਂ ਨਿਕਲ ਆਉਣੀਆਂ। ਹੁਣ ਰੋਜ਼ ਭਾਜਪਾ ਦਾ ਜ਼ੋਰ ਲੱਗਾ ਵੀ ਕਿਹੜੇ ਪਾਸੇ ਦੰਗੇ ਦੁੰਗੇ ਹੋ ਜਾਣ ਕਿਤੇ ਨਾ ਕਿਤੇ। ਠੀਕ ਹੈ ਜੀ, ਹਿੰਦੂਆਂ ਤੇ ਮੁਸਲਮਾਨਾਂ ਦਾ ਰੌਲਾ ਪਾ ਜੇ ਰੋਲ ਦੀਏ। ਉਹ ਇੱਕ ਦੇਸ਼ ਇੱਕ ਬਿੱਲ ਇਸੇ ਕਰਕੇ ਲਿਆਂਦਾ, ਸਟੈਂਡਿੰਗ ਕਮੇਟੀ ਕੋਲ ਚੱਲ ਗਿਆ ਵੀ ਨੈਸ਼ਨਲ ਚੈਨਲਾਂ ਦੀ ਸਪੇਸ ਨੂੰ ਕਿਵੇਂ ਡੱਕਿਆ ਜਾ ਸਕੇ। ਤੋ ਇਸ ਕਰਕੇ ਭਰਾਓ, ਹੁਣ ਘੋਲ ਦੀ ਰਾਖੀ ਕਰਨੀ ਜੇ। ਇਹ ਘੋਲ ਦਾ ਧਿਆਨ ਦੂਜੇ ਬੰਨੇ ਖੜਨ ਨੂੰ ਵੀ ਪੂਰਾ ਦੇਸ਼ ਖੜ ਗਿਆ ਇਹਨਾਂ ਨਾਲ ਬਾਈ। ਇੱਕ ਸੌ ਚਾਲੀ ਕਰੋੜ ਲੋਕ ਆਵਾਜ਼ ਦਿੰਦੇ ਪਏ ਕੌਮਾਂਤਰੀ ਪੱਧਰ ਤੇ, ਇਹਨੂੰ ਕਹਿੰਦੇ ਲੋਕ ਲਹਿਰ, ਲੋਕ ਲਹਿਰ ਬਣ ਗਈ ਆ। ਇਹਦੇ ਬਾਵਜੂਦ ਕਿਸਾਨ ਅੰਦੋਲਨ ਦੇ ਅਗਾੜੀ ਜਿਹੜਾ ਵੀ ਅੜ ਰਿਹਾ ਕਿਸਾਨਾਂ ਮਜ਼ਦੂਰਾਂ ਦੇ ਅੱਗੇ ਉਹ ਝਾੜ ਕੇ ਰੱਖ ਰਹੇ ਆ। ਤੁਸੀਂ ਜਿਵੇਂ ਖਨੌਰੀ ਬਾਰਡਰ ਤੇ ਵੱਡੇ ਪੱਧਰ ਤੇ ਜਾ ਰਹੇ ਹੋ, ਸ਼ੰਭੂ ਬਾਰਡਰ ਤੇ ਜਾਂ ਰਤਨਪੁਰੇ ਤੇ, ਮੈਂ ਤੁਹਾਡਾ ਧੰਨਵਾਦੀ ਹਾਂ। ਇਹ ਅੰਦੋਲਨ ਵੇਖੋ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੂ। ਜਿਹੜੇ ਕਹਿੰਦੇ ਨਹੀਂ ਮੰਨਦਾ, ਜਿੰਨਾ ਚਿਰ ਮਰਜ਼ੀ ਲੱਗ ਲੇ, ਮਨਾ ਕੇ ਛੱਡਾਂਗੇ ਬਾਈ। ਇਸ ਕਰਕੇ ਤਿੰਨ ਖੇਤੀ ਕਾਨੂੰਨ ਜਿੱਦਣ ਅਸੀਂ ਤੁਰੇ ਸੀ, ਉਦਣ ਅਸੀਂ ਕਹਿ ਕੇ ਤੁਰੇ ਸੀ ਵੀ ਕਾਨੂੰਨ ਫੇਰ ਲਾਗੂ ਹੋ ਰਹੇ ਟੇਢੇ ਢੰਗ ਨਾਲ।
ਹੁਣ ਕੋਈ ਖੱਲੜਾ ਆ ਗਿਆ, ਉਹਦੇ ਤੇ ਬਹੁਤਾ ਰੋਰ ਹੱਲਾ ਨਹੀਂ, ਠੀਕ ਆ, ਖੱਲੜਾ ਆ ਗਿਆ, ਉਹੀ ਕਾਨੂੰਨ ਕੱਢਿਆ, ਠੀਕ ਆ। ਏਪੀਐਮਸੀ ਐਕਟ ਦੇ ਵਿੱਚ ਸੋਧਾ ਕਰਨ ਨੂੰ ਕਹਿ ਰਿਹਾ ਸੀ, ਪਹਿਲੋਂ ਕਹਿ ਕੇ ਆਏ ਸੀ ਵੀ ਜਦੋਂ ਸ਼ੁਰੂ ਕੀਤਾ ਸੀ ਵੀ ਉਹ ਕਾਨੂੰਨ ਕੱਢਣ ਡਿਆ ਵਾ। ਉਹ ਜਿਹੜੀਆਂ ਪਿਛਲੀ ਵਾਰੀ ਭਗਵੰਤ ਮਾਨ ਨੇ ਛੱਬੀ ਜਿਹੜੀਆਂ ਮਾਰਕੀਟ ਕਮੇਟੀਆਂ ਨੂੰ ਤੋੜਿਆ ਸੀ, ਇਸੇ ਤਹਿਤ ਤੋੜਿਆ ਸੀਗਾ, ਭੁੱਲ ਗਏ ਹੋਣਗੇ ਲੋਕ। ਤਾਂ ਇਸ ਕਰਕੇ ਸਾਰੇ ਮੁੱਦਿਆਂ ਨਾਲ ਲੜਿਆ ਜਾ ਸਕਦਾ। ਇਸ ਕਰਕੇ ਭਰਾਓ, ਵੱਡੀ ਲੜਾਈ ਹੋ ਸਕਦੀ ਐਮਐਸਪੀ ਲੀਗਲ ਗਰੰਟੀ ਕਾਨੂੰਨ ਦੀ, ਕਿਸਾਨ ਮਜ਼ਦੂਰ ਦੇ ਕਰਜ਼ੇ ਮਾਫੀ ਦੀ, ਸੀ ਟੂ ਫਿਫਟੀ ਨਾਲ ਫਸਲਾਂ ਦੇ ਭਾਅ, ਮਜ਼ਦੂਰਾਂ ਦੀ ਦੋ ਸੌ ਦਿਨ ਨਰੇਗਾ। ਵੱਡੀ ਲੜਾਈ, ਲੰਬੀ ਲੜਾਈ, ਨਾਮੁਮਕਿਨ ਨਹੀਂ ਹੈਗੀ, ਨਾਮੁਮਕਿਨ ਨਹੀਂ ਹੈਗੇ। ਸੋ ਇਸ ਕਰਕੇ ਭਾਜਪਾ ਪੂਰੀ ਸਰਗਰਮ ਹੈਗੀ ਆ ਵੀ ਆਪਣੇ ਕਿਸਮ ਦੇ ਇਹੋ ਜਿਹੇ ਬੰਦੇ ਖੜੇ ਕਰਕੇ, ਉਹੋ ਜਿਹੀਆਂ ਜਥੇਬੰਦੀਆਂ ਖੜੀਆਂ ਕਰਕੇ ਜ਼ੋਰ ਲੱਗ ਰਿਹਾ। ਇਸ ਕਰਕੇ ਭਰਾਓ, ਅੱਜ ਦਾ ਰੇਲ ਰੋਕੋ ਅੰਦੋਲਨ ਉੱਨੀ ਸੌ ਸੰਤਾਲੀ ਤੋਂ ਬਾਅਦ ਸਭ ਤੋਂ ਸਫਲਤਮ ਰੇਲ ਰੋਕਣਾ ਵਿੱਚ ਸ਼ਾਮਲ ਕਰਾ ਦਿਓ, ਜੋ ਸਾਨੂੰ ਸੰਭਾਵਨਾ ਮਿਲ ਰਹੀ ਹੈ, ਜਿਵੇਂ ਆਮ ਜਨਤਾ ਉਮੜ ਕੇ ਆ ਰਹੀ ਆ। ਸੋ ਤੁਸੀਂ ਦੇਖਿਓ, ਇਸ ਕਰਕੇ ਦੋਵੇਂ ਫੋਰਮ, ਕਿਸਾਨ ਮਜ਼ਦੂਰ ਮੋਰਚਾ, ਐਸਕੇਐਮ ਨਾਨ ਪੋਲੀਟੀਕਲ, ਬਹੁਤ ਸਾਰੇ ਚੈਨਲ, ਖਬਰਾਂ, ਇਹ ਟੁੱਟ ਗਿਆ ਜੀ। ਇਹ ਜਿਵੇਂ ਹਿਮਾਲੇ ਪਰਬਤ ਖੜਾ ਨਾ, ਉਦਾਂ ਖੜਾ ਵਾ, ਇਹ ਨਹੀਂ ਟੁੱਟਦਾ, ਗਿਆਰਾਂ ਮਹੀਨਿਆਂ ਤੋਂ ਨਹੀਂ ਟੁੱਟਾ। ਬਹੁਤ ਕਈ ਛੇਤੀ ਛੇਤੀ ਖਬਰ ਨਾ ਮੋਦੀ ਜੀ ਨੂੰ ਸੁਣਾਉਣਾ ਚਾਹੁੰਦੇ ਆ ਵੀ ਅਸੀਂ ਤਕਮਾ ਲੈ ਲਈਏ ਤੇ ਅਸੀਂ ਨਾ ਪਿੱਛੇ ਰਹਿ ਜਾਈਏ। ਇਹ ਨਹੀਂ ਭਰਾਓ ਟੁੱਟਦਾ, ਇਹ ਇਹ ਹੋਰ ਵਧੂਗਾ, ਇਹਦਾ ਏਕਾ ਹੋਰ ਵਧੂਗਾ। ਮੈਂ ਤੁਹਾਨੂੰ ਦੱਸਿਆ ਨਾ, ਜਿਵੇਂ ਬਹੁਤ ਸਾਰੀਆਂ ਜਥੇਬੰਦੀਆਂ ਰੇਲ ਰੋਕੋ ਅੰਦੋਲਨ 'ਚ ਸਪੋਰਟ ਕਰ ਰਹੀਆਂ, ਅਸੀਂ ਧੰਨਵਾਦੀ ਹਾਂ ਉਹਨਾਂ ਦੇ ਬਾਈ। ਸੋ ਇਹ ਏਕਾ ਹੋਰ ਵਧਣਾ ਵਾ, ਏਕਾ ਵਧੀਆ ਚੜਨਾ। ਇਸ ਕਰਕੇ ਤਗੜੇ ਹੋ ਕੇ ਇਸ ਪੇਜ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇੱਥੇ ਲੱਖਾਂ ਫੋਲੋਵਰ ਕਰ ਦਿਓ, ਤਾਂ ਜੋ ਮੇਰੀ ਆਵਾਜ਼ ਜਾਂਦੀ ਰਹੇ। ਹਾਂ, ਕੇਂਦਰ ਕਿਤੇ ਨਾ ਕਿਤੇ ਤਾਂ ਮਾਰੂਗੀ ਚਪਟੇ ਸੇ ਇਸ ਇਹ ਪੇਜ ਨੂੰ ਵੀ।
ਪੰਧੇਰ ਸਾਹਿਬ
ਠੀਕ ਆ ਜੀ, ਦੇਖਦੇ ਆ ਕਦੋਂ ਤੱਕ ਸਾਨੂੰ ਸੋਸ਼ਲ ਮੀਡੀਆ ਤੇ ਬੋਲਣ ਦਿੰਦੇ ਨੇ।
ਪੰਧੇਰ ਸਾਹਿਬ, ਕੱਲ ਜਿਹੜਾ ਦੋ ਦਿਨ ਪਹਿਲਾਂ ਟਰੈਕਟਰ ਮਾਰਚ ਹੋਇਆ ਪੰਜਾਬ ਨੂੰ ਛੱਡ ਕੇ ਬਾਕੀ ਸਟੇਟਾਂ ਦੇ ਵਿੱਚ, ਉਹਦੇ ਬਾਰੇ ਦੱਸੋ ਕਿ ਜਿਹੜਾ ਕਿਹਾ ਜਾਂਦਾ ਸੀ ਕਿ ਪੰਜਾਬ ਦਾ ਅੰਦੋਲਨ ਇਕੱਲੇ ਪੰਜਾਬ ਦਾ, ਕੋਈ ਨਹੀਂ ਹੋਰ ਆ ਰਿਹਾ, ਉਹਦੇ ਬਾਰੇ ਇੱਕ ਗੱਲ ਕਲੀਅਰ ਕਰੋ ਇੱਕ ਵਾਰ।
ਦੇਖੋ, ਇਹ ਮੂੰਹ ਤੇ ਚਪੇੜ ਆ ਸਾਰਿਆਂ ਦੇ, ਖਾਸ ਕਰਕੇ ਭਾਜਪਾ ਦੇ, ਵੀ ਪੰਜਾਬ ਦਾ ਅੰਦੋਲਨ ਆ।
ਰੇਲਾਂ ਵੀ ਰੋਕੀਆਂ ਗਈਆਂ ਉਸ ਦਿਨ।
ਭਾਈ ਦੋ ਦਿਨ ਨਹੀਂ ਹੀ ਦਿੱਤੇ, ਸਿਰਫ ਦੋ ਤਿੰਨ ਦਿਨ ਪਹਿਲੋਂ ਐਲਾਨ ਹੋਇਆ ਵੀ ਬਾਹਰਲਿਆਂ ਸੂਬਿਆਂ ਤੇ ਟਰੈਕਟਰ ਮਾਰਚ ਹੋਣਾ। ਹਰਿਆਣੇ ਦਾ ਟਰੈਕਟਰ ਮਾਰਚ ਦੇਖ ਲਓ, ਹੋਰਨਾਂ ਸੂਬਿਆਂ 'ਚ ਵੀ ਹੋ ਗਿਆ। ਸਾਊਥ ਇੰਡੀਆ 'ਚ ਰੇਲ ਰੋਕੋ ਸੀ, ਉਹਨਾਂ ਨੇ ਆਪ ਕੀਤਾ। ਪੁਲਿਸ ਨਾਲ ਝੜਪਾਂ ਹੋਈਆਂ, ਕਈ ਥਾਵਾਂ ਤੇ ਉਹ ਸਫਲ ਹੋ ਗਏ, ਕਈ ਥਾਵਾਂ ਤੇ ਨਹੀਂ ਹੋਏ। ਰਾਜਸਥਾਨ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਵੱਡੇ ਪੱਧਰ ਤੇ ਲੋਕਾਂ ਨੇ ਧਰਨੇ ਦੇ ਦਿੱਤੇ ਆ। ਇਹ ਅੰਦੋਲਨ ਦੇਸ਼ ਵਿਆਪੀ ਇਹ ਹੋ ਨਿਬੜਿਆ। ਦੂਜਾ ਮੈਂ ਜ਼ਰੂਰੀ ਦੱਸਦਾ, ਜਿਹੜਾ ਕੱਲ ਖਨੌਰੀ ਬਾਰਡਰ ਤੋਂ ਜਿਹੜੀ ਕਮੇਟੀ ਬਣੀ ਸੁਪਰੀਮ ਕੋਰਟ ਦੀ, ਦੋਵਾਂ ਫੋਰਮਾਂ ਨੇ ਰਾਏ ਕਰਕੇ, ਠੀਕ ਹੈ ਜੀ, ਵੀ ਹੁਣ ਕਮੇਟੀ ਨੂੰ ਨਹੀਂ ਮਿਲਣਾ, ਕਿਉਂ ਨਹੀਂ ਮਿਲਣਾ, ਉਹਦੇ ਕਾਰਨ ਦੱਸਦੇ ਚਿੱਠੀ ਜਾਰੀ ਕਰ ਦਿੱਤੀ ਆ। ਹੁਣ ਜੇ ਗੱਲ ਹੋਊਗੀ ਤੇ ਕੇਂਦਰ ਨਾਲ ਹੋਊਗੀ, ਇਹ ਸਾਂਝਾ ਫੋਰਮਾਂ ਦਾ ਫੈਸਲਾ ਵਾ, ਇਹਦੇ ਚੋਂ ਵੀ ਕਈ ਵਿੱਥ ਲੱਭਦੇ ਰਹਿੰਦੇ ਆ। ਠੀਕ ਹੈ ਜੀ। ਇਹ ਰੇਲ ਰੋਕੋ ਅੰਦੋਲਨ ਦੋਵਾਂ ਫੋਰਮਾਂ ਦਾ ਅੰਦੋਲਨ ਔਰ ਪੂਰੇ ਤਿੰਨ ਕਰੋੜ ਪੰਜਾਬੀਆਂ ਦਾ ਅੰਦੋਲਨ ਹੈ। ਤੋ ਭਰਾਓ, ਤਗੜੇ ਹੋ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਫਿਰ ਤੁਹਾਡੇ ਨਾਲ ਮੈਂ ਲਗਭਗ ਕਹਿ ਲਓ ਵੀ ਦੋ ਵਜੇ ਤੋਂ ਬਾਅਦ ਲਾਈਵ ਹੋਊਂਗਾ। ਦੋ ਵਜੇ ਭਰਾਓ ਮੇਰੇ ਨਾਲ ਜੁੜਿਓ ਵੱਧ ਤੋਂ ਵੱਧ ਗਿਣਤੀ ਵਿੱਚ। ਦੋ ਵਜੇ ਤੋਂ ਬਾਅਦ ਅਸੀਂ ਪੇਜ ਤੇ ਲਾਈਵ ਹੋਵਾਂਗੇ। ਧੰਨਵਾਦ।